ਹਾਂ ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਸੁਖਬੀਰ ਸਿੰਘ ਬਾਦਲ ਦੀ ਇੱਕ ਬਹੁਤ ਵੱਡੀ ਦੇਣ ਪੰਜਾਬ ਦੇ ਅੰਦਰ, ਜਿਹੜੀ ਮੈਂ ਤੁਹਾਨੂੰ ਹੁਣ ਵੀਡੀਓ ਦਿਖਾਉਣ ਜਾ ਰਿਹਾ, ਪੰਜਾਬ ਦੇ ਲੋਕਾਂ ਨੂੰ ਯਾਨੀ ਪੰਜਾਬੀਆਂ ਨੂੰ ਭਈਆਂ ਨੇ, ਬਿਹਾਰੀਆਂ ਨੇ ਗਾਲਾਂ ਕਿਉਂ ਕੱਢ ਦਿੱਤੀਆਂ ਨੇ ਔਰ ਆਹਮਣੋ ਸਾਹਮਣੇ ਜਿਹੜਾ ਪੇਚਾ ਪੈ ਗਿਆ, ਪੂਰੀ ਖਬਰ ਤੁਹਾਡੇ ਸਾਹਮਣੇ ਮੈਂ ਦਿਖਾਉਣ ਜਾ ਰਿਹਾ, ਕਿਉਂਕਿ ਭਈਆਂ ਨੇ ਜੋ ਬੋਲਿਆ ਪੰਜਾਬ ਦੇ ਲੋਕਾਂ ਨੂੰ, ਇੱਕ ਪਾਸੇ ਤਾਂ ਪੰਜਾਬ ਦੇ ਲੋਕਾਂ ਨੂੰ ਹੜ੍ਹਾਂ ਦੀ ਮਾਰ ਪੈ ਗਈ ਹੈ ਔਰ ਦੂਜੀ ਇਸ ਖਬਰ ਨੇ ਪੂਰੇ ਪੰਜਾਬ ਦੇ ਅੰਦਰ ਤਰਥੱਲੀ ਮਚਾ ਦਿੱਤੀ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਇਸ ਗੱਲ ਦੇ ਦੋਸ਼ੀ ਪਾਏ ਗਏ ਨੇ ਔਰ ਉਹ ਵੀ ਤੁਹਾਡੇ ਸਾਹਮਣੇ ਹੀ ਦਿਖਾਉਣ ਜਾ ਰਿਹਾ ਮੈਂ, ਕਿਉਂਕਿ ਜਿਹੜੇ ਭਈਏ ਨੇ, ਦਰਅਸਲ ਦੇ ਵਿੱਚ ਪੰਜਾਬ ਦੇ ਅੰਦਰ ਇੱਕ ਵਿਰੋਧ ਹੁੰਦਾ ਹੈ, ਜਦੋਂ ਸਰਪੰਚੀ ਦੀਆਂ ਵੋਟਾਂ ਪੈਂਦੀਆਂ ਨੇ ਤਾਂ ਉਸੇ ਸਰਪੰਚ ਦੇ ਮੁੰਡੇ ਦੁਆਰਾ ਤੇ ਉਹਦੇ ਸਾਥੀਆਂ ਦੁਆਰਾ, ਯਾਨੀ ਉਹਨਾਂ ਦੇ ਭਈਆਂ ਦੇ ਸਰਪੰਚ ਦੇ ਜਿਹੜੇ ਮੁੰਡੇ ਸੀ, ਉਹਨਾਂ ਦੁਆਰਾ ਪੰਜਾਬ ਦੇ ਲੋਕਾਂ ਨੂੰ ਔਰ ਪੰਜਾਬੀਆਂ ਨੂੰ ਗਾਲਾਂ ਕਿਵੇਂ ਕੱਢੀਆਂ ਗਈਆਂ ਨੇ, ਅੱਜ ਤੁਹਾਨੂੰ ਇਹਦਾ ਇੱਕ ਲਾਈਵ ਵੀਡੀਓ ਦਿਖਾਉਣ ਜਾ ਰਿਹਾ ਮੈਂ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ, ਇਸ ਗੱਲ ਦੀ ਜ਼ਿੰਮੇਵਾਰੀ ਸੁਖਬੀਰ ਸਿੰਘ ਬਾਦਲ ਦੀ ਸੀ, ਕਿਉਂਕਿ ਉਹਨਾਂ ਦੇ ਰਾਜ ਦੇ ਅੰਦਰ ਜੋ ਕੁਝ ਹੋਇਆ ਉਹਦੇ ਨਮੂਨੇ ਤੁਹਾਡੇ ਸਾਹਮਣੇ ਧਰਨ ਜਾ ਰਿਹਾ ਮੈਂ, ਕਿਉਂਕਿ ਸੁਖਬੀਰ ਸਿੰਘ ਬਾਦਲ ਇਸ ਗੱਲ ਦੇ ਜ਼ਿੰਮੇਵਾਰ ਨੇ। ਉਹਨਾਂ ਦੇ ਰਾਜ ਦੇ ਵਿੱਚ ਇਹਨਾਂ ਭਈਆਂ ਨੂੰ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਅੰਦਰ ਵਿਕਸਿਤ ਕੀਤਾ ਗਿਆ ਔਰ ਅੱਜ ਦੀ ਸਰਕਾਰ ਦੇ ਉੱਤੇ ਐਵੇਂ ਨਿਸ਼ਾਨੇ ਸਾਧਦੇ ਰਹਿੰਦੇ ਨੇ। ਅੱਜ ਪੰਜਾਬ ਦੇ ਲੋਕਾਂ ਨੇ ਜੋ ਕੀਤਾ ਉਹਨਾਂ ਭਈਆਂ ਦੇ ਨਾਲ, ਇਹਦਾ ਤੁਹਾਨੂੰ ਮੈਂ ਇੱਕ ਵੀਡੀਓ ਦਿਖਾਉਣ ਜਾ ਰਿਹਾ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਕਿਵੇਂ ਪਲੇਂਜੇ ਵਿੱਚ ਆਉਂਦੇ ਇਸ ਖਬਰ ਦੇ ਨਾਲ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਅਕਸਰ ਪੰਜਾਬ ਦੇ ਵਿੱਚ ਬਹੁਤ ਸਾਰਾ ਵਿਰੋਧ ਹੋਇਆ ਸੀ ਜਦੋਂ ਕਿ ਸਰਪੰਚੀ ਦੀਆਂ ਵੋਟਾਂ ਪੈਂਦੀਆਂ ਨੇ। ਬਹੁਤ ਸਾਰੇ ਇਲਾਕਿਆਂ ਦੇ ਵਿੱਚ ਸਾਡੇ ਹੀ ਪੰਜਾਬੀਆਂ ਦੁਆਰਾ ਇਹਨਾਂ ਭਈਆਂ ਨੂੰ ਪ੍ਰਮੋਟ ਕੀਤਾ ਗਿਆ ਸੀ। ਤਾਂ ਜਿਹੜੇ ਲੋਕਾਂ ਨੇ ਪਿੰਡਾਂ ਦੇ ਵਿੱਚ ਸਰਪੰਚੀ ਦੀਆਂ ਵੋਟਾਂ ਵੇਲੇ ਆਪਣੇ ਪਿੰਡਾਂ ਦੇ ਵਿੱਚ ਭਈਆਂ ਨੂੰ ਸਰਪੰਚ ਬਣਾ ਦਿੱਤਾ, ਤਾਂ ਅੱਜ ਉਹ ਲੋਕ ਹਰਜਾਨਾ ਕਿਵੇਂ ਭੁਗਤ ਰਹੇ ਨੇ ਔਰ ਪੂਰੀ ਦੀ ਪੂਰੀ ਗੱਲ ਸੁਖਬੀਰ ਸਿੰਘ ਬਾਦਲ ਤੇ ਜਾ ਕੇ ਡਿੱਗੂਗੀ। ਅੱਜ ਪਹਿਲਾਂ ਤੁਹਾਨੂੰ ਇਹਦਾ ਵੀਡੀਓ ਦਿਖਾਉਂਦੇ ਆ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ, ਅਕਾਲੀ ਦਲ ਦੇ ਨੇਤਾ, ਇਹਦੇ ਵਿੱਚ ਫਸ ਚੁੱਕੇ ਨੇ। ਤਾਂ ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਸੁਖਬੀਰ ਬਾਦਲ ਤੇ ਅਪਡੇਟ ਸਾਂਝੀ ਕਰਾਂਗੇ, ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
ਬਿਹਾਰੀ ਭਈਆਂ ਨੇ ਪੰਜਾਬੀਆਂ ਨੂੰ ਗਾਲਾਂ ਕੱਢੀਆਂ।
ਮੌਜੂਦਾ ਸਰਪੰਚ ਹੈ ਪ੍ਰੇਮ ਨਗਰ ਦਾ, ਉਹਦਾ ਮੁੰਡਾ ਹੈ ਜਿਹੜਾ ਉਹਨਾਂ ਦਾ ਮੇਨ ਹੈ, ਜਿਹੜਾ ਪ੍ਰੇਮ ਨਗਰ ਬਿਹਾਰੀ ਸਰਪੰਚ ਹੈ, ਉਹਦਾ ਮੁੰਡਾ ਨਾਲ ਚਾਰ ਹੋਰ ਹੈ।
ਸਰਪੰਚ ਫਿਰ ਇੱਥੇ ਪ੍ਰਵਾਸੀ ਚੁਣਿਆ ਹੋਇਆ ਹੈ?
ਹਾਂਜੀ।
ਜਿਹੜੇ ਪੰਜਾਬ 'ਚ ਰਹਿ ਕੇ ਸਾਨੂੰ ਧਮਕੀਆਂ ਦੇ ਰਹੇ ਆ, ਕਹਿੰਦੇ ਸਾਡੇ ਹੱਥ ਸਰਪੰਚੀ ਆ, ਕਹਿੰਦੇ ਤੁਸੀਂ ਸਾਡਾ ਕੁਝ ਨਹੀਂ ਵਿਗਾੜ ਸਕਦੇ। ਕਹਿੰਦੇ ਸਾਡੇ ਮਾਂ-ਬਾਪ ਸਰਪੰਚ ਆ, ਸਾਡਾ ਤੁਸੀਂ ਕੁਝ ਨਹੀਂ ਵਿਗਾੜ ਸਕਦੇ। ਆਹ ਸਾਡਾ ਪੰਜਾਬ ਦਾ ਹਾਲ ਆ।
ਇੱਕ ਨਾ ਜਿਹੜੀ ਇਹ ਗੱਲ ਹੋਈ ਹੈ ਇੱਥੇ, ਇਹ ਕੱਲੀ ਰੈਲ ਮਾਜਰੇ ਦੀ ਨਹੀਂ ਰਹੀ, ਇਹ ਸਾਡੇ ਸਾਰੇ ਪੰਜਾਬ ਦੀ ਹੋ ਗਈ। ਅਸੀਂ ਇਹਨੂੰ ਪੰਜਾਬ ਦੇ ਥਰੂ ਨਿਬੇੜਾਂਗੇ।
ਥੋੜ੍ਹੀ ਜਿਹੀ ਗੱਲ ਆਪਣੇ ਕਿਸੇ ਪੰਜਾਬੀ ਨੇ ਕਹੀ ਹੁੰਦੀ, ਇਹਨਾਂ ਨੇ 100 ਪਰਚਾ ਪਾ ਕੇ ਅੰਦਰ ਬਿਠਾਲ ਦੇਣੇ।
ਜਿਹੜੇ ਪੰਜਾਬੀਆਂ ਨੇ ਸਿਰ ਪਰ ਬਿਠਾ ਲਏ ਨਾ, ਤਾਜ ਬਣਾਤਾ ਇਹਨਾਂ ਨੂੰ, ਆਪਣੀਆਂ ਜ਼ਮੀਨਾਂ ਸੰਭਾਲਤੀਆਂ, ਅੱਜ ਉਹਦਾ ਹਸ਼ਰ ਆ ਇਹ। ਇਹ ਤਾਂ ਸਾਡੇ ਨੂੰ ਗਾਲਾਂ ਨੂੰ ਪੈ ਰਹੇ ਆ।
ਪੰਜਾਬ ਦਾ ਮੁੰਡਾ ਕੋਈ ਏਦਾਂ ਕਰਦਾ, ਸਾਡਾ ਸਾਰਾ ਟੱਬਰ ਚੱਕ ਕੇ ਲੈ ਜਾਣਾ ਤਾ ਪੁਲਿਸ ਵਾਲਿਆਂ ਨੇ।
ਵੀਡੀਓ ਦਰਅਸਲ ਦੇ ਵਿੱਚ ਲੰਮੀ ਹੈ, ਪਰ ਪੰਜਾਬ ਦੇ ਅੰਦਰ ਇਸ ਮੁੱਦੇ ਪ੍ਰਤੀ ਇੱਕ ਬਹੁਤ ਵੱਡੀ ਹਾਹਾਕਾਰ ਮੱਚ ਚੁੱਕੀ ਹੈ। ਇੱਕ ਪਾਸੇ ਹੜ੍ਹਾਂ ਨੇ ਪੰਜਾਬ ਲੈ ਲਿਆ ਔਰ ਦੂਜੇ ਪਾਸੇ ਇਸ ਮੁੱਦੇ ਪ੍ਰਤੀ ਭਈਆਂ ਨੂੰ ਕੱਢਣਾ ਹੁਣ ਇੱਕ ਪਹਿਲਾ ਮੁੱਦਾ ਪੰਜਾਬ ਦਾ ਬਣ ਚੁੱਕਿਆ ਹੈ। ਤਾਂ ਹੁਣ ਇੱਥੇ ਹੋਇਆ ਕੀ ਹੈ ਕਿ ਪੰਜਾਬੀਆਂ ਨੇ ਭਈਏ ਛੁਲਕੇ ਤਾਂ ਜ਼ਰੂਰ ਨੇ, ਪਰ ਅੱਜ ਤੁਸੀਂ ਇਹ ਗੱਲ ਕੰਨ ਦੇ ਵਿੱਚ ਜ਼ਰੂਰ ਪਾ ਲਓ ਕਿ ਜਿਹੜੇ ਅਕਾਲੀ ਦਲ ਦੇ ਨੇਤਾ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਭਈਆਂ ਨੂੰ ਪ੍ਰਮੋਟ ਕਰਨ ਵਾਲੇ ਸਾਡੇ ਹੀ ਪੰਜਾਬ ਦੇ ਵਿੱਚੋਂ ਸਾਡੇ ਲੋਕ, ਇਹ ਜ਼ਿੰਮੇਵਾਰ ਨੇ। ਹੁਣ ਬਹੁਤੇ ਸਾਥੀਆਂ ਨੂੰ ਮਿਰਚਾਂ ਜ਼ਰੂਰ ਲੱਗ ਸਕਦੀਆਂ ਨੇ ਕਿ ਜਿਵੇਂ ਹੁਣ ਜੱਟ ਭਾਈਚਾਰਾ ਜਿਹੜਾ, ਉਹਨਾਂ ਨੇ ਭਈਆਂ ਨੂੰ ਵਿਕਸਿਤ ਕੀਤਾ ਪੰਜਾਬ ਦੇ ਅੰਦਰ, ਇਹਦੇ ਵਿੱਚ ਕੋਈ ਦੋ ਰਾਇਵਾਂ ਤਾਂ ਨਹੀਂ ਹੈ, ਕੋਈ ਜਾਤੀਵਾਦ ਵਾਲੀ ਗੱਲ ਨਹੀਂ ਹੈ, ਪਰ ਜਿੰਨੇ ਵੀ ਲੋਕ ਝੋਨਾ ਲਵਾਉਣ ਦੀ ਖਾਤਰ ਆਪਣੀਆਂ ਮੋਟਰਾਂ ਤੇ ਲਿਆਉਂਦੇ ਸੀ, ਉਸ ਤੋਂ ਬਾਅਦ ਆਪਣੇ ਘਰਾਂ ਦੇ ਵਿੱਚ ਕਿਰਾਏ ਤੇ, ਯਾਨੀ ਪਿੰਡਾਂ ਦੇ ਵਿੱਚ ਕਮਰੇ ਦੇ ਦਿੱਤੇ, ਤਾਂ ਫੇਰ ਇੱਥੋਂ ਤੇ ਕਹਾਣੀ ਵਧਦੀ ਹੈ ਜੀ, ਕਹਿੰਦੇ ਸਰਪੰਚ ਬਣਾ ਦਿੱਤੇ। ਬਹੁਤੇ ਲੋਕਾਂ ਨੇ ਵਿਰੋਧ ਕੀਤਾ, ਪਰ ਸਾਡੇ ਹੀ ਲੋਕ ਉਲਟਾ ਸਗਾਂ ਦੀ ਉਹਨਾਂ ਲੋਕਾਂ ਦਾ ਹੀ ਵਿਰੋਧ ਕਰਦੇ ਸੀ ਜਿਹੜੇ ਭਈਆਂ ਦਾ ਵਿਰੋਧ ਕਰਦੇ ਸੀ। ਤਾਂ ਪੰਜਾਬ ਦੇ ਅੰਦਰ ਗੁਰੂ ਸਾਹਿਬ ਦੀਆਂ ਬੇਅਦਬੀਆਂ, ਬਹੁਤ ਸਾਰੇ ਲੋਕਾਂ ਨੂੰ ਕੁੱਟਿਆ ਗਿਆ, ਸਿੱਖ ਨੌਜਵਾਨਾਂ ਦੇ ਵਾਲ ਪੱਟੇ ਗਏ, ਕੇਸ ਪੱਟੇ ਗਏ, ਫੇਰ ਵੀ ਸਾਡੇ ਪੰਜਾਬੀਆਂ ਨੇ ਇਹਨਾਂ ਭਈਆਂ ਨੂੰ ਘਰਾਂ ਦੇ ਵਿੱਚੋਂ ਨਹੀਂ ਕੱਢਿਆ। ਤਾਂ ਹੁਣ ਤੁਸੀਂ ਇਹ ਵੇਖੋ ਵੀ ਸੁਖਬੀਰ ਸਿੰਘ ਬਾਦਲ, ਅਕਾਲੀ ਦਲ ਦੇ ਨੇਤਾ, ਅਕਸਰ ਤੁਸੀਂ ਵੇਖਿਆ ਹੜ੍ਹਾਂ ਦੇ ਵਿੱਚ ਵੀ ਨਹੀਂ ਟਿਕਦੇ। ਉਹਨਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਖਿਲਾਫ ਇੱਕ ਮੁਹਿੰਮ ਵਿੱਢ ਦਿੱਤੀ ਹੈ। ਕਹਿੰਦੇ ਜੀ ਮੁੱਖ ਮੰਤਰੀ ਤਾਂ ਨਲਾਇਕ ਹੈ। ਅਕਸਰ ਮੈਂ ਤੁਹਾਡੇ ਨਾਲ ਇਹ ਗੱਲਾਂ ਸਾਂਝੀਆਂ ਕਰਦਾ, ਪਰ ਸੁਖਬੀਰ ਸਿੰਘ ਬਾਦਲ ਆਪਣੇ ਰਾਜ ਦੇ ਵਿੱਚ ਇਹਨਾਂ ਭਈਆਂ ਨੂੰ ਪ੍ਰਮੋਟ ਉਹਨਾਂ ਨੇ ਕੀਤਾ। ਜਦੋਂ ਬਾਦਲਾਂ ਦਾ ਰਾਜ ਰਿਹਾ, ਟ੍ਰੇਨਾਂ ਭਰ ਭਰ ਕੇ ਉਦੋਂ ਇੱਥੇ ਆਉਂਦੀਆਂ ਸੀ। ਅੱਜ ਦੀ ਗੱਲ ਨਹੀਂ ਹੈ, ਇਹ ਉਹਨਾਂ ਦੇ ਵੇਲੇ ਦੀ ਗੱਲ ਹੈ, ਕਿਉਂਕਿ ਇਹਨਾਂ ਦੇ ਆਪਦੇ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਕਹਿ ਸਕਦੇ ਹਾਂ, ਜਿਵੇਂ 3500 ਕਿੱਲਾ ਜ਼ਮੀਨ ਦਾ, ਤੇ ਉਹਨਾਂ ਨੂੰ ਭਈਏ ਪਾਲਦੇ ਸੀ। ਇਹਨਾਂ ਨੇ ਭਈਏ ਸਾਡੇ ਪੰਜਾਬ ਦੇ ਅੰਦਰ ਵਿਕਸਿਤ ਕੀਤੇ, ਇਹਨਾਂ ਦੀ ਦੇਣ ਹੈ ਇਹ। ਤਾਂ ਪੰਜਾਬ ਦੇ ਲੋਕ ਸੁਖਬੀਰ ਸਿੰਘ ਬਾਦਲ ਵਰਗੇ ਲੋਕਾਂ ਨੂੰ ਵੀ ਗਾਲਾਂ ਕੱਢ ਰਹੇ ਨੇ। ਇੱਕ ਪਾਸੇ ਤਾਂ ਪੰਜਾਬ ਦਾ ਬੇੜਾ ਇਹਨਾਂ ਨੇ ਪਹਿਲਾਂ ਹੀ ਡੋਬ ਦਿੱਤਾ ਸੀ ਔਰ ਦੂਜੇ ਪਾਸੇ ਜਿਹੜੇ ਭਈਏ ਨੇ, ਹੁਣ ਦੇਖੋ ਸਾਡੇ ਪੰਜਾਬ ਦੀਆਂ ਧੀਆਂ ਭੈਣਾਂ ਨੂੰ ਅੱਜ ਕੀ ਬੋਲੇ ਨੇ। ਬਹੁਤ ਮਾੜੀ ਸ਼ਬਦਾਵਲੀ ਬੋਲੇ ਜਿਹੜੀ ਅਸੀਂ ਲਿਖ ਸਕਦੇ ਸੀ ਪਰ ਬੋਲ ਨਹੀਂ ਸਕਦੇ। ਇਹ ਕੁਝ ਗੱਲਾਂ ਉਹਨਾਂ ਨੇ ਕਹੀਆਂ, ਤੁਸੀਂ ਸੁਣ ਵੀ ਲਈਆਂ ਨੇ, ਪੰਜਾਬ ਦੇ ਲੋਕਾਂ ਨੂੰ ਵੀ ਸੁਣਿਆ। ਔਰ ਪੰਜਾਬ ਦੇ ਅੰਦਰ ਇਸ ਗੱਲ ਦਾ ਫੇਰ ਤੋਂ ਵੱਡੇ ਪੱਧਰ ਦੇ ਉੱਤੇ ਰੌਲਾ ਪਊਗਾ ਔਰ ਪੈ ਵੀ ਚੁੱਕਿਆ ਕਿ ਜਿੰਨੇ ਵੀ ਪੰਜਾਬ ਦੇ ਅੰਦਰ ਭਈਏ ਨੇ, ਚਾਹੇ ਕਿਸੇ ਦਾ ਮਕਾਨ ਰਜਿਸਟਰੀ ਵਾਲਾ, ਚਾਹੇ ਕੋਈ ਊਂ ਬੈਠਾ, ਤਾਂ ਹੁਣ ਪੰਜਾਬ ਦੇ ਅੰਦਰੋਂ ਕੱਢਣ ਦੇ ਵਿੱਚ ਵੱਡਾ ਯੋਗਦਾਨ ਸਾਰੇ ਪੰਜਾਬੀਆਂ ਨੂੰ ਦੇਣਾ ਚਾਹੀਦਾ ਔਰ ਸਾਹਮਣੇ ਆਉਣਾ ਚਾਹੀਦਾ, ਸੜਕਾਂ ਤੇ ਆਉਣਾ ਚਾਹੀਦਾ। ਔਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਨੂੰ ਵੀ ਅਪੀਲ ਹੈ ਕਿ ਇਹਨਾਂ ਲੋਕਾਂ ਤੇ ਕਾਨੂੰਨ ਬਣਨਾ ਚਾਹੀਦਾ। ਪਹਿਲੇ ਹੀ ਹੁਣ ਦਿੱਲੀ ਵਾਲੇ ਲਾਲੇ ਤੋਂ ਅੱਕੇ ਹੋਏ ਲੋਕ ਨੇ, ਸਾਡੇ ਮੁੱਖ ਮੰਤਰੀ ਨੂੰ ਅਪੀਲ ਕਰਦੇ ਨੇ ਕਿ ਜੇਕਰ ਪੰਜਾਬ ਦੇ ਅੰਦਰ ਅਰਵਿੰਦ ਕੇਜਰੀਵਾਲ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਰਿਹਾ, ਤਾਂ ਇਸੇ ਹੀ ਪ੍ਰਕਾਰ ਉਹ ਦਿੱਲੀ ਵਾਲੇ ਲੋਕ ਨੇ ਜਿਹੜੇ ਭਈਏ ਨੇ, ਉਹਨਾਂ ਨੂੰ ਪੰਜਾਬ ਦੇ ਅੰਦਰ ਸੈੱਟ ਕਰੂਗਾ ਤੇ ਪੰਜਾਬ ਦੀ ਬਰਬਾਦੀ ਹੋਣੀ ਤੈਅ ਹੈ। ਇਹ ਵੀ ਇੱਕ ਫਿਕਰ ਹੈ ਦਿੱਲੀ ਵਾਲੇ ਪਾਸਿਓਂ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।